ਆਖਰ shubh ਨੇ ਤੋੜ ਹੀ ਦਿੱਤਾ kangana ਦਾ ਹੰਕਾਰ। kangana ਕਹਿੰਦੀ ਹੁਣ ਮੈਂ ਵੀ ਸੁਣਦੀ ਆਂ shubh ਦੇ ਗੀਤ। kangana ਹੋਈ shubh ਦੀ ਕੱਟੜ ਫੈਨ। ਆਖਿਰ ਉਲਟੀ ਦਿਸ਼ਾ ਦੇ ਵਿੱਚ ਕਿਵੇਂ ਚੜ੍ਹ ਗਿਆ ਸੂਰਜ, ਦੱਸਦੇ ਆਂ ਇਸ ਵੀਡੀਓ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, kangana Ranaut ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਮਸਲਾ ਉੱਠਿਆ, kangana Ranaut ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਵਿੱਚ ਆਪਣੀ ਲੱਤ ਜ਼ਰੂਰ ਅੜਾ ਲੈਂਦੀ ਹੈ ਅਤੇ ਇਸੇ ਕਰਕੇ kangana ਦਾ ਵਿਰੋਧ ਵੀ ਹੁੰਦਾ ਰਿਹਾ ਹੈ। ਚਾਹੇ ਕਹਿੰਦੇ ਨੇ ਕਿ kangana Ranaut ਐਕਟਰਸ ਬਹੁਤ ਵਧੀਆ ਹੈ, ਕੋਈ ਤੋੜ ਨਹੀਂ, ਪਰ ਉਹ ਜਦੋਂ ਵੀ ਕਹਿੰਦੇ ਜ਼ੁਬਾਨ ਖੋਲ੍ਹਦੀ ਹੈ, ਉਸ ਦੇ ਵਿੱਚੋਂ ਕੁਝ ਨਾ ਕੁਝ ਐਸਾ ਕੱਢਦੀ ਹੈ ਕਿ ਵਿਵਾਦ ਹੋਣਾ ਲਾਜ਼ਮੀ ਹੈ। ਖਾਸ ਕਰਕੇ ਦੋਸਤੋ, ਜਿਹੜੇ ਪੰਜਾਬ ਦੇ ਕਲਾਕਾਰ ਨੇ ਉਹਨਾਂ ਦੇ ਨਾਲ kangana Ranaut ਦਾ ਕਈ ਵਾਰ ਵਿਵਾਦ ਹੋ ਚੁੱਕਿਆ ਹੈ, ਚਾਹੇ ਬਾਈ ਸਿੱਧੂ ਮੂਸੇਵਾਲਾ ਹੋਵੇ, ਦਿਲਜੀਤ ਦੋਸਾਂਝ ਹੋਵੇ ਜਾਂ ਫਿਰ shubh ਹੋਵੇ। ਦੋਸਤੋ, ਤੁਹਾਨੂੰ ਦੱਸ ਦਈਏ shubh ਦੇ ਨਾਲ ਇਸ ਦਾ ਕਾਫੀ ਸਮੇਂ ਤੋਂ ਪੰਗਾ ਚੱਲ ਰਿਹਾ ਹੈ। ਇਹ ਗੱਲ ਸ਼ੁਰੂ ਉਦੋਂ ਹੁੰਦੀ ਹੈ, shubh ਦਾ ਪਿੱਛੇ ਜੇ ਸ਼ੋਅ ਸੀ ਇੰਡੀਆ ਦੇ ਵਿੱਚ, ਪਰ shubh ਨੇ ਇੱਕ ਮੈਪ ਆਪਣੇ ਸੋਸ਼ਲ ਮੀਡੀਆ ਦੇ ਉੱਪਰੋਂ ਸ਼ੇਅਰ ਕੀਤਾ ਜੋ ਕਿ ਕੁਝ ਲੋਕਾਂ ਨੂੰ ਸ਼ੇਅਰ ਕਰਨਾ ਪਸੰਦ ਨਹੀਂ ਆਇਆ ਅਤੇ ਉਸ ਮੈਪ ਤੋਂ ਬਾਅਦ shubh ਨੂੰ ਟਾਰਗੇਟ ਕੀਤਾ ਗਿਆ। ਅਤੇ ਫਿਰ ਜਦੋਂ shubh ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, shubh ਪੰਜਾਬ ਦੇ ਵਿੱਚੋਂ ਹੈ, ਫਿਰ kangana Ranaut ਪਿੱਛੇ ਕਿਵੇਂ ਰਹਿ ਸਕਦੀ ਹੈ? kangana Ranaut ਵੀ shubh ਦੀ ਇੱਕ ਪੋਸਟ ਸ਼ੇਅਰ ਕਰਕੇ ਉਸ ਦੇ ਉੱਪਰ ਕੁਝ ਗਲਤ ਮਲਤ ਲਿਖਦੀ ਹੈ, shubh ਨੂੰ ਨਿਸ਼ਾਨਾ ਬਣਾਉਂਦੀ ਹੈ ਅਤੇ shubh ਬਾਰੇ ਕਾਫੀ ਕੁਝ ਗਲਤ ਲਿਖਿਆ ਸੀ kangana Ranaut ਨੇ। ਦੋਸਤੋ, ਇੱਥੋਂ ਤੱਕ ਕਿ ਵਿਰਾਟ ਕੋਹਲੀ ਨੇ ਵੀ ਅਨਫੋਲੋ ਕਰ ਦਿੱਤਾ ਸੀ shubh ਨੂੰ। ਕੁੱਲ ਮਿਲਾ ਕੇ ਅਗਰ ਆਪਾਂ ਕਹੀਏ ਕਿ ਇਸ ਕਲਾਕਾਰ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਗਿਆ ਤਾਂ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ। ਖੈਰ, shubh ਦਾ ਜਿਹੜਾ ਸਟਾਈਲ ਹੈ, ਕਹਿੰਦੇ ਨੇ ਕਿ ਥੋੜਾ ਥੋੜਾ ਬਾਈ ਸਿੱਧੂ ਮੂਸੇਵਾਲੇ ਵਰਗਾ ਲਿਖਣ ਦਾ ਅਤੇ ਬਹੁਤ ਵਧੀਆ ਗੀਤ ਲਿਖਦਾ shubh, ਅਤੇ ਆਪਣੇ ਗੀਤਾਂ ਦੇ ਵਿੱਚ ਕਈ ਬੰਦਿਆਂ ਨੂੰ ਜਵਾਬ ਵੀ ਦੇ ਜਾਂਦਾ, ਰਿਪਲਾਈ ਕਰ ਦਿੰਦਾ ਬਾਈ ਸਿੱਧੂ ਮੂਸੇਵਾਲੇ ਵਾਂਗੂ। ਅਤੇ ਦੋਸਤੋ, ਇਸੇ ਤਰ੍ਹਾਂ ਹੋਇਆ, ਪਿੱਛੇ ਜੇ shubh ਦਾ ਇੱਕ ਗੀਤ ਆਇਆ, ਉਸ ਨੇ kangana Ranaut ਨੂੰ ਇਸ ਦੇ ਵਿੱਚ ਮੂੰਹ ਤੋੜ ਜਵਾਬ ਦਿੱਤਾ ਅਤੇ ਲੱਖਾਂ ਰੀਲਾਂ ਵੀ shubh ਦੇ ਇਸ ਗੀਤ ਉੱਪਰ ਬਣੀਆਂ। ਇਸ ਦੇ ਵਿੱਚ shubh ਨੇ kangana ਨੂੰ ਸਿੱਧਾ ਸਿੱਧਾ ਕਿਹਾ ਸੀ ਕਿ ਭਾਲਦੀ ਐ ਫੇਮ ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ ਦੀ। ਕੁਝ ਇਸ ਤਰੀਕੇ ਨਾਲ ਲਾਈਨਾਂ shubh ਨੇ ਲਿਖੀਆਂ ਸੀ। ਕਹਿੰਦੇ ਨੇ ਕਿ kangana ਨੂੰ ਰਿਪਲਾਈ ਕੀਤਾ ਸੀ ਕਿਉਂਕਿ kangana ਦੀਆਂ ਲਗਾਤਾਰ ਜਿਹੜੀਆਂ ਫਿਲਮਾਂ ਨੇ ਫਲੌਪ ਹੋ ਰਹੀਆਂ ਨੇ, ਕੋਈ ਵੀ ਫਿਲਮ ਚੱਲ ਨਹੀਂ ਰਹੀ kangana Ranaut ਦੀ। ਦੋਸਤੋ, ਇਹ ਐਡਾ ਵੱਡਾ ਰਿਪਲਾਈ ਸੀ ਕਿ ਕੁਝ ਹੀ ਮਿੰਟਾਂ ਦੇ ਵਿੱਚ kangana Ranaut ਤੱਕ ਵੀ ਇਹ ਪਹੁੰਚ ਗਿਆ। ਖੈਰ, ਇਸ ਤੋਂ ਬਾਅਦ ਕੱਲ ਇੱਕ ਹੋਰ ਪੋਸਟ kangana ਨੇ ਪਾਈ, ਜਿਸ ਤੋਂ ਬਾਅਦ ਲੱਗਣ ਲੱਗਾ ਕਿ kangana ਨੂੰ ਹੋ ਸਕਦਾ ਗਲਤੀ ਦਾ ਅਹਿਸਾਸ ਹੋਵੇ ਅਤੇ kangana ਵੀ ਵਿੱਚੋਂ ਵਿੱਚ shubh ਦੀ ਫੈਨ ਜਾਪਦੀ ਹੈ। kangana ਨੇ ਕੱਲ ਇੱਕ ਪੋਸਟ ਪਾਈ ਸੀ ਅਤੇ ਪੋਸਟ ਦੇ ਉੱਪਰ ਗੀਤ ਲਗਾਇਆ ਸੀ, ਗੀਤ ਲਗਾਇਆ ਸੀ shubh ਦਾ। ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ ਕਿ shubh ਦਾ ਗੀਤ ਲਗਾ ਕੇ kangana ਨੇ ਦੋ ਸਟੋਰੀਆਂ ਆਪਣੇ ਇੰਸਟਾਗ੍ਰਾਮ ਦੇ ਉੱਪਰ ਪਾਈਆਂ ਸੀ। ਜਦੋਂ ਲੋਕਾਂ ਨੇ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖੀਆਂ, ਪਹਿਲਾਂ ਤਾਂ ਲੋਕਾਂ ਨੇ ਯਕੀਨ ਹੀ ਨਹੀਂ ਕਰਿਆ, ਲੋਕਾਂ ਨੂੰ ਲੱਗਿਆ ਕਿ ਹੋ ਸਕਦਾ ਕਿਸੇ ਨੇ ਐਡਿਟ ਕਰਕੇ ਪਾਈ ਹੋਵੇ, ਪਰ ਬਾਅਦ ਦੇ ਵਿੱਚ ਜਦੋਂ kangana ਦੀ ਪ੍ਰੋਫਾਈਲ ਦੇ ਉੱਪਰ ਜਾ ਕੇ ਦੇਖਿਆ ਗਿਆ ਤਾਂ ਸੱਚਮੁੱਚ kangana ਨੇ shubh ਦਾ ਗੀਤ ਸ਼ੇਅਰ ਕੀਤਾ ਸੀ। ਹੁਣ ਲੋਕ ਆਖ ਰਹੇ ਨੇ ਕਿ kangana ਵੀ shubh ਦੀ ਫੈਨ ਹੋ ਗਈ ਹੈ। ਇਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹ ਮਾਮਲਾ ਵਾਇਰਲ ਹੋ ਰਿਹਾ ਹੈ।